ਛੱਡ ਕਿਹੜੇ ਪਿਆਰ ਦੀ ਗਵਾਹੀ ਦੇਣ ਆਈ ਏ। ਪਾਗਲਪਣ ਹੀ ਸਮਝ ਲਓ ਜੀ, ਵੀ ਕਿਉਂਕਿ ਮਿਊਜ਼ਿਕ ਦਾ ਜਿਹੜਾ ਲਗਾਵ ਆ ਮੈਨੂੰ ਸ਼ੁਰੂ ਤੋਂ ਹੀ ਹੁਣ ਤੱਕ ਰਿਹਾ ਜੀ। ਉਹ ਪਾਣੀ ਪੰਜਾਂ ਦਰਿਆਵਾਂ ਵਾਲਾ ਨਹਿਰੀ ਹੋ ਗਿਆ ਜੀ, ਅਸੀਂ ਰੁਲਦੇ ਰੁਲਦੇ ਪਹੁੰਚੇ ਵਿੱਚ ਪਰਦੇਸਾਂ ਦੇ।
ਸੀਨੇ ਖਿੱਚ ਜਿਨ੍ਹਾਂ ਨੇ ਖਾਧੀ, ਉਹ ਕਰ ਆਰਾਮ ਨਹੀਂ ਬਹਿੰਦੇ, ਨਿਉ ਵਾਲੇ ਨੈਣਾਂ ਕੀ ਨੀਂਦਰ, ਦਿਨੇ ਰਾਤ ਪਏ ਵਹਿੰਦੇ। ਅੱਜ ਅਸੀਂ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਇੱਕ ਹੁਨਰਮੰਦ ਉਸ ਬੱਚੇ ਦੇ ਨਾਲ, ਜਿਸ ਦੇ ਖੂਨ ਦੇ ਨਾਲ ਨਾਲ ਉਸ ਦੀਆਂ ਰਗਾਂ ਦੇ ਵਿੱਚ ਸੰਗੀਤ ਵੀ ਵਹਿ ਰਿਹਾ ਹੈ, ਜਿਸ ਦਾ ਨਾਂ ਹੈ Arshpreet. ਆਓ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ। Arshpreet, ਸਤਿ ਸ਼੍ਰੀ ਅਕਾਲ।
ਸਰ, ਸਤਿ ਸ਼੍ਰੀ ਅਕਾਲ ਜੀ।
ਸਵਾਗਤ ਹੈ।
Nabar Bande channel ਦੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅਤੇ ਇਸ ਚੈਨਲ ਦਾ ਮੈਂ ਬਹੁਤ ਬਹੁਤ thank you, ਧੰਨਵਾਦ ਕਰਦੀ ਹਾਂ, ਸੋ ਮੈਨੂੰ ਦੁਨੀਆ ਦੇ ਸਾਹਮਣੇ ਆਉਣ ਦਾ ਮੌਕਾ ਮਿਲਿਆ ਜੀ।
Arshpreet, ਮੈਨੂੰ ਆਫ the record ਤੁਸੀਂ ਦੱਸ ਰਹੇ ਸੀ ਕਿ ਸੌਂਦਿਆਂ ਜਾਗਦਿਆਂ ਜਦੋਂ ਵੀ ਕਿਤੇ ਰਾਤ ਸੁਪਨਾ ਆਉਂਦਾ ਹੈ, ਉਹ ਵੀ ਸੰਗੀਤ ਦਾ ਆਉਂਦਾ ਹੈ। ਜਦੋਂ ਕਿਤੇ ਸੁੱਤਿਆਂ ਪਿਆਂ ਜਾਗ ਖੁੱਲ੍ਹ ਜਾਂਦੀ ਹੈ, ਤਾਂ ਵੀ ਤੁਹਾਡੇ ਜਿਹੜੇ ਹੈਗੇ ਦਿਮਾਗ ਦੇ ਵਿੱਚ ਸੰਗੀਤ ਘੁੰਮਣ ਲੱਗਦਾ ਹੈ, ਗੀਤ ਘੁੰਮਣ ਲੱਗਦੇ ਆ। ਇਹ ਅਵਸਥਾ ਕਦੋਂ ਕੁ ਦੀ ਚੱਲੀ ਹੈ?
ਸਰ, ਇਹ ਮਤਲਬ ਮੈਂ ਸਕੂਲ ਟਾਈਮ ਤੋਂ ਹੀ ਮੈਨੂੰ ਜਿਹੜਾ ਵੀ ਹੁਣ ਤੱਕ ਇਹੀ ਹਾਲਤ ਹੋ ਰਹੀ।
ਸਕੂਲ ਦੇ ਵਿੱਚ ਤੁਹਾਨੂੰ ਜਿਹੜੀ ਹੈਗੀ ਸਭ ਤੋਂ ਪਹਿਲਾਂ ਜਦੋਂ ਇਹ ਜਿਹੜਾ ਤੁਹਾਨੂੰ ਕਿਹਨੇ ਹੱਲਾਸ਼ੇਰੀ ਦਿੱਤੀ, ਕਿਹਨੇ ਤੁਹਾਨੂੰ ਕਿਹਾ ਵੀ ਤੁਹਾਡੀ ਆਵਾਜ਼ ਬੜੀ ਖੂਬਸੂਰਤ ਹੈ? ਸਭ ਤੋਂ ਪਹਿਲਾਂ ਕਿਹਨੇ ਜਿਹੜੇ ਹੈਗਾ ਤੁਹਾਨੂੰ ਤੁਹਾਡੀ ਆਵਾਜ਼ ਦੀ ਪਹਿਚਾਣ ਕਰਵਾਈ?
ਸਰ, ਸਭ ਤੋਂ ਪਹਿਲਾਂ ਮੈਂ ਜਦੋਂ ਵੀ ਸਕੂਲ ਟਾਈਮ ਕੋਈ ਵੀ ਪ੍ਰੋਗਰਾਮ ਹੁੰਦਾ ਤਾਂ ਮੇਰੇ ਟੀਚਰ ਸਾਹਿਬਾਨ ਸੀ, ਤੋ ਜੋ ਮੇਰੇ ਇੱਕ ਟੀਚਰ ਸੀ ਸਰ ਜਸਵਿੰਦਰ ਸਿੰਘ ਬਾਮ, ਕੰਪਿਊਟਰ ਟੀਚਰ ਸੀ, ਅਤੇ ਉਹਨਾਂ ਨੇ ਮੈਨੂੰ ਬਹੁਤ ਹੱਲਾਸ਼ੇਰੀ ਦਿੱਤੀ, ਹੁਣ ਵੀ ਦਿੰਦੇ ਆ ਰਹੇ।
ਲਓ ਜੀ, ਅਸੀਂ Nabar Bande channel ਵੱਲੋਂ ਜਿਹੜੇ ਹੈਗੇ ਇਹੋ ਜਿਹੇ ਉਸਤਾਦਾਂ ਦੀ, ਇਹੋ ਜਿਹੇ ਹੁਨਰਮੰਦ ਟੀਚਰਾਂ ਦੀ ਜਿਹੜੀ ਹੈਗੀ ਆ ਉਹ ਦਾਦ ਦੇਣੀ ਬਣਦੀ ਹੈ। ਅਸੀਂ ਵੀ ਤਾਰੀਫ ਕਰਦੇ ਹਾਂ ਇਹੋ ਜਿਹੇ ਉਸਤਾਦਾਂ ਦੀ ਜਿਹੜੇ ਇਹੋ ਜਿਹੇ ਹੁਨਰ ਨੂੰ ਤਰਾਸ਼ ਕੇ ਜਿਹੜੇ ਹੈਗੇ ਸਾਡੇ ਸਮਾਜ ਦਾ ਜੋ ਸਰਮਾਇਆ ਹੈ, ਸਾਡੇ ਨਾਇਕ ਹੈ ਸੰਗੀਤ ਜਿੰਨਾ ਹੈਗਾ, ਜਿਹੜੇ ਸੰਗੀਤ ਹੈ ਉਹ ਸਾਡੇ ਸਮਾਜ ਦਾ ਸਰਮਾਇਆ ਹੈਗਾ, ਤਾਂ ਇਹੋ ਜਿਹੇ ਬੱਚਿਆਂ ਨੂੰ ਤਰਾਸ਼ ਕੇ ਜਿਹੜਾ ਹੈਗਾ ਆਵਾਮ ਦੇ ਰੂਬਰੂ ਕਰਦੇ ਆ। ਇਸ ਵਾਸਤੇ ਇਹੋ ਜਿਹੇ ਉਸਤਾਦਾਂ ਨੂੰ, ਇਹੋ ਜਿਹੇ ਟੀਚਰਾਂ ਨੂੰ ਸਾਡੇ ਵੱਲੋਂ ਵੀ ਦਾਦ ਦੇਣੀ ਬਣਦੀ ਹੈ। ਧੰਨਵਾਦ ਉਹਨਾਂ ਦਾ। ਇਸ ਤੋਂ ਬਾਅਦ ਦੇ ਵਿੱਚ ਜਿਹੜੇ ਹੈਗਾ ਤੁਹਾਨੂੰ ਕਿਹਨਾਂ ਵੱਲੋਂ ਹੌਸਲਾ ਅਫਜ਼ਾਈ ਕੀਤੀ ਗਈ? ਘਰ ਪਰਿਵਾਰ ਵੱਲੋਂ ਜਿਹੜੀ ਹੌਸਲਾ ਅਫਜ਼ਾਈ ਮਿਲੀ?
ਹਾਂਜੀ ਸਰ, ਮੈਨੂੰ ਪਰਿਵਾਰ ਵੱਲੋਂ ਸਾਰਿਆਂ ਦੀ ਸਪੋਰਟ ਹੈ ਜੀ।
ਅਤੇ ਸਕੂਲ ਛੱਡ ਕੇ ਜਦੋਂ ਫਿਰ ਤੁਸੀਂ ਕਾਲਜ ਗਏ, ਉੱਥੇ ਜਿਹੜੇ ਹੈਗਾ ਤੁਸੀਂ ਜਿਹੜੇ ਆਪਣਾ ਵਿਸ਼ਾ ਹੈ, ਸਬਜੈਕਟ ਜਿਹੜੇ ਹੈਗੇ ਆ, ਉਹ ਵੀ ਤੁਸੀਂ ਗੀਤ ਸੰਗੀਤ ਦੇ ਨਾਲ ਹੀ ਸੰਬੰਧ ਰੱਖੇ ਜਾਂ ਜਿਹੜੇ ਹੈਗੇ ਇਹ ਇਕੱਲਾ ਤੁਹਾਡਾ ਸ਼ੌਕ ਹੈ?
ਸਰ, ਮੈਂ ਮਤਲਬ ਸਟੱਡੀ ਦੇ ਨਾਲ ਨਾਲ ਹੁਣ ਮਿਊਜ਼ਿਕ ਵੀ ਵੋਕਲ ਵੀ ਰੱਖਿਆ ਹੋਇਆ ਜੀ ਉੱਥੇ ਮੈਡਮ ਹਰਵਿੰਦਰ ਕੌਰ ਜੀ, ਸੋ ਮੇਰੇ ਉਸਤਾਦ ਆ ਜੀ ਪਟਿਆਲਾ ਘਰਾਣਾ ਦੇ, ਅਤੇ ਉਹ ਮੈਨੂੰ ਮਤਲਬ ਸਿਖਾ ਰਹੇ ਜੀ ਹਜੇ ਕਲਾਸੀਕਲ ਮਿਊਜ਼ਿਕ।
ਬਹੁਤ ਅੱਛੇ, ਬਹੁਤ ਅੱਛੇ। ਉਹਨਾਂ ਉਸਤਾਦਾਂ ਦਾ ਜਿਹੜਾ ਹੈਗਾ ਦਾਦ ਦੇਣੀ ਬਣਦੀ ਹੈ, ਜਿਹੜੇ ਇਹੋ ਜਿਹੇ ਬੱਚਿਆਂ ਨੂੰ, ਇਹੋ ਜਿਹੇ ਹੁਨਰ ਨੂੰ, ਇਹੋ ਜਿਹੇ ਬੱਚੇ ਸਾਰੀ ਉਮਰ ਜ਼ਿੰਦਗੀ ਭਰ ਜਿਹੜੇ ਹੈਗੇ ਆ ਉਹਨਾਂ ਦੇ ਅਹਿਸਾਨਮੰਦ ਹੁੰਦੇ ਆ, ਜਿਹੜੇ ਉਸਤਾਦਾਂ ਨੇ ਇਹਨਾਂ ਬੱਚਿਆਂ ਦੇ ਹੁਨਰ ਨੂੰ ਨਿਖਾਰ ਕੇ ਸਮਾਜ ਦੇ ਸਾਹਮਣੇ ਲੈ ਕੇ ਆਂਦਾ ਹੁੰਦਾ। ਉਮਰ ਭਰ ਦੀ ਰੋਜੀ ਰੋਟੀ ਅਤੇ ਉਮਰ ਭਰ ਦਾ ਸਰਮਾਇਆ ਜਿਹੜਾ ਹੈਗਾ ਉਹ ਇਹਨਾਂ ਬੱਚਿਆਂ ਨੂੰ ਪਹਿਚਾਣ ਕਰਵਾ ਕੇ ਇਹਨਾਂ ਦੇ ਹਵਾਲੇ ਕੀਤਾ ਹੁੰਦਾ। ਸੋ ਅਸੀਂ ਚਾਹਾਂਗੇ ਕਿ ਉਹ ਜਿਹੜੇ ਤੁਹਾਡੇ ਸਕੂਲ ਟੀਚਰ ਸੀਗੇ, ਉਹਨਾਂ ਨੇ ਤੁਹਾਨੂੰ ਜਿੰਨਾ ਵੀ ਸਿਖਾਇਆ ਜਾਂ ਤੁਹਾਡੀ ਜਿਹੜੀ ਹੈਗੀ ਤੁਹਾਡੀ ਦਾਦ ਦਿੱਤੀ, ਜਾਂ ਤੁਹਾਡੇ ਜਿਹੜੇ ਕਾਲਜ ਦੇ ਜਿਹੜੇ ਹੈਗੇ ਟੀਚਰ ਹੈਗੇ ਉਹਨਾਂ ਨੇ ਤੁਹਾਨੂੰ ਜਿਹੜੇ ਹੈਗਾ ਨਿਖਾਰਿਆ। ਸੋ ਕਿਸੇ ਖੂਬਸੂਰਤ ਗੀਤ ਦੇ ਨਾਲ ਦਰਸ਼ਕਾਂ ਦੀ ਸਾਂਝ ਪਵਾਓ ਕਿ ਉਹਨਾਂ ਨੇ ਤੁਹਾਨੂੰ ਹੁਣ ਤੱਕ ਨਿਖਾਰ ਕੇ ਕਿਹੜੀ ਸਟੇਜ 'ਤੇ ਲਿਆ ਕੇ ਖੜ੍ਹਾ ਕੀਤਾ ਹੈ। ਕੋਈ ਖੂਬਸੂਰਤ ਗੀਤ।
ਹਾਂਜੀ। ਹੋ ਪਾਣੀ ਪੰਜਾਂ ਦਰਿਆਵਾਂ ਵਾਲਾ ਨਹਿਰੀ ਹੋ ਗਿਆ, ਹੋ ਪਾਣੀ ਪੰਜਾਂ ਦਰਿਆਵਾਂ ਵਾਲਾ ਨਹਿਰੀ ਹੋ ਗਿਆ ਜੀ, ਮੁੰਡਾ ਪਿੰਡ ਦਾ ਸੀ ਸ਼ਹਿਰ ਆ ਕੇ ਸ਼ਹਿਰੀ ਹੋ ਗਿਆ। ਹੋ ਯਾਦ ਰੱਖਦਾ ਵਿਸਾਖੀ ਉਹਨੇ ਵੇਖਿਆ ਹੁੰਦਾ ਜੇ, ਯਾਦ ਰੱਖਦਾ ਵਿਸਾਖੀ ਉਹਨੇ ਵੇਖਿਆ ਹੁੰਦਾ ਜੇ, ਰੰਗ ਕਣਕਾਂ ਦਾ ਹਰੇ ਤੋਂ ਸੁਨਹਿਰੀ ਹੋ ਗਿਆ। ਹੋ ਪਾਣੀ ਪੰਜਾਂ ਦਰਿਆਵਾਂ ਵਾਲਾ ਨਹਿਰੀ ਹੋ ਗਿਆ ਜੀ, ਮੁੰਡਾ ਪਿੰਡ ਦਾ ਸੀ ਸ਼ਹਿਰ ਆ ਕੇ ਸ਼ਹਿਰੀ ਹੋ ਗਿਆ। ਹੋ ਤੇਰਾ ਖੂਨ ਠੰਡਾ ਹੋ ਗਿਆ ਏ ਖੌਲਦਾ ਨਹੀਂ ਏ, ਗੱਲ ਵਿਰਸੇ ਦੀ ਕੋਈ ਏ ਮਖੌਲਦਾ ਨਹੀਂ ਏ। ਉਹ ਤੈਨੂੰ ਹਜੇ ਨਹੀਂ ਖਿਆਲ, ਪਤਾ ਉਦੋਂ ਹੀ ਲੱਗੂਗਾ।
ਬਹੁਤ ਅੱਛੇ,
ਹੋ ਤੈਨੂੰ ਹਜੇ ਨਹੀਂ ਖਿਆਲ, ਪਤਾ ਉਦੋਂ ਹੀ ਲੱਗੂਗਾ, ਜਦੋਂ ਹੱਥੀਂ ਚੋਇਆ ਸ਼ਹਿਦ ਆਪ ਜ਼ਹਿਰੀ ਹੋ ਗਿਆ। ਹੋ ਪਾਣੀ ਪੰਜਾਂ ਦਰਿਆਵਾਂ ਵਾਲਾ ਨਹਿਰੀ ਹੋ ਗਿਆ ਜੀ, ਮੁੰਡਾ ਪਿੰਡ ਦਾ ਸੀ ਸ਼ਹਿਰ ਆ ਕੇ ਸ਼ਹਿਰੀ ਹੋ ਗਿਆ।
ਬਹੁਤ ਬਹੁਤ ਹੀ ਖੂਬਸੂਰਤ, ਬੜੀ ਮਿੱਠੀ ਆਵਾਜ਼ ਹੈ ਤੁਹਾਡੀ ਔਰ ਬੜੀ ਬੁਲੰਦ ਆਵਾਜ਼। ਇਸ ਆਵਾਜ਼ ਨੂੰ ਤੁਸੀਂ ਜਿਹੜਾ ਹੈਗਾ ਲਗਾਤਾਰ ਰਿਆਜ਼ ਕਰੋ, ਤੁਹਾਡੇ ਵਿੱਚੋਂ ਕਿਸੇ ਬਹੁਤ ਵੱਡੇ ਫਨਕਾਰ ਜਿਹੜੇ ਹੈਗੇ ਆ ਉਹ ਨਜ਼ਰ ਪੈਂਦੇ ਆ ਸਾਡੇ ਚੈਨਲ ਨੂੰ, ਸਾਨੂੰ ਨਜ਼ਰ ਨਹੀਂ ਪੈਂਦਾ। ਸੋ ਇਸ ਤਰ੍ਹਾਂ ਇਹ ਵੀ ਜਦੋਂ Arshpreet, ਤੁਸੀਂ ਵਿਹਲੇ ਹੁੰਦੇ ਹੋ, ਫੁਰਸਤ ਦੇ ਪਲ ਹੁੰਦੇ ਆ, ਉਹਨਾਂ ਪਲਾਂ 'ਚ ਕੀ ਕਰਦੇ ਹੋ?
ਸਰ, ਜਦੋਂ ਮੈਂ ਫਰੀ ਟਾਈਮ ਹੁੰਦੀ ਹਾਂ ਤਾਂ ਮੈਂ ਕੁਝ ਨਾ ਕੁਝ ਫੋਨ 'ਤੇ ਜਾਂ ਕੁਛ ਵੀ ਕਾਪੀ 'ਤੇ ਲਿਖ ਕੇ ਕੁਛ ਨਾ ਕੁਛ ਵੀ ਸੰਗੀਤ ਬਾਰੇ ਖੋਜਦੀ ਰਹਿੰਦੀ ਜੀ। ਕੋਈ ਸੌਂਗ ਜਾਂ ਸੁਣ ਲਿਆ ਜਾਂ ਕੋਈ ਰਿਆਜ਼ ਕਰ ਲਈ, ਤਿਆਰ ਕਰ ਲਿਆ, ਇੱਦਾਂ ਕਰਦੀ।
ਬਹੁਤ ਅੱਛੇ, ਬਹੁਤ ਅੱਛੇ। ਤੁਹਾਡੇ ਪਾਪਾ ਕਹਿ ਰਹੇ ਸੀ ਵੀ ਜਿਹੜੇ ਹੈਗੇ ਤਾਂ ਸੌਂਦਿਆਂ ਵੀ ਜਿਹੜੀ ਹੈਗੀ ਆ, ਸੁੱਤਿਆਂ ਪਿਆਂ ਵੀ ਕਿਤੇ ਜਾਗ ਆ ਜੇ ਤਾਂ ਇਹ ਗਾਉਂਦੀ ਹੁੰਦੀ ਆ। ਇਹੋ ਜਿਹਾ ਕੀ ਜਿਹੜਾ ਤੁਹਾਨੂੰ ਸੰਗੀਤ ਦਾ ਰੋਗ ਹੀ ਲੱਗਿਆ ਹੋਇਆ, ਕੋਈ ਇਹੋ ਜਿਹੀ ਵੀ ਗੱਲ ਹੈ?
ਹਾਂਜੀ ਸਰ, ਇੱਕ ਹਿਸਾਬ ਦਾ ਮਤਲਬ ਜਿਹੜਾ ਵੀ ਜਿਵੇਂ ਬੰਦਾ ਵੀ ਪਾਗਲਪਣ ਹੀ ਸਮਝ ਲਓ ਜੀ, ਵੀ ਕਿਉਂਕਿ ਮਿਊਜ਼ਿਕ ਦਾ ਜਿਹੜਾ ਲਗਾਵ ਆ ਮੈਨੂੰ ਸ਼ੁਰੂ ਤੋਂ ਹੀ ਹੁਣ ਤੱਕ ਰਿਹਾ ਜੀ।
ਬਹੁਤ ਖੂਬਸੂਰਤ ਹੈ। Arshpreet, ਕਿਸੇ ਹੋਰ ਗੀਤ ਦੇ ਨਾਲ ਸਾਂਝ ਪਵਾਓ। ਤੁਹਾਡੇ ਇਸ ਪਾਗਲਪਨ ਨੂੰ, ਤੁਹਾਡੇ ਇਸ ਮਰਜ਼ ਦੀ ਜਿਹੜੀ ਹੈਗੀ ਹੈ ਦਵਾ, ਉਹ ਤਾਂ ਸੰਗੀਤ ਦੇ ਵਿੱਚ ਖੁੱਭ ਜਾਣਾ ਹੀ ਦਵਾ ਹੈ ਅਤੇ ਬਾਕੀ ਦਰਸ਼ਕਾਂ ਵੱਲੋਂ ਮਿਲੀ ਹੋਈ ਦਾਦ ਹੈ। ਸੋ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਹੈਗਾ ਤੁਹਾਡਾ ਮਰਜ਼ ਹੈ, ਇਹਦਾ ਜਿੰਨਾ ਕੁ ਇਲਾਜ ਸਾਡੀ ਮੁਲਾਕਾਤ ਦੇ ਵਿੱਚ ਹੋ ਸਕੇ, ਅਸੀਂ ਜ਼ਰੂਰ ਕਰ ਲਈਏ ਵੀ ਅਸੀਂ ਸਰੋਤਿਆਂ ਨੂੰ, ਦਰਸ਼ਕਾਂ ਨੂੰ ਜਿਹੜੀ ਹੈਗੀ ਤੁਹਾਡੇ ਸੰਗੀਤ ਦੇ ਨਾਲ ਸਾਂਝ ਪਵਾਈਏ।
ਹਾਂਜੀ। ਦੁਨੀਆ ਦਾ ਹਾਸਾ ਜਿਹਾ ਬਣਾ ਕੇ ਮੇਰੇ ਪਿਆਰ ਨੂੰ, ਗਮਾਂ ਵਾਲੇ ਪਿੰਜਰੇ 'ਚ ਪਾ ਕੇ ਮੇਰੇ ਪਿਆਰ ਨੂੰ, ਆਖਦੀ ਏ ਹੱਕ 'ਚ, ਆਖਦੀ ਏ ਹੱਕ 'ਚ ਗਵਾਹੀ ਦੇਣ ਆਈ ਏ।
ਬਹੁਤ ਅੱਛੇ, ਬਹੁਤ ਅੱਛੇ, ਬਹੁਤ ਅੱਛੇ, ਬਹੁਤ
ਛੱਡ ਕਿਹੜੇ ਪਿਆਰ ਦੀ ਗਵਾਹੀ ਦੇਣ ਆਈ ਏ, ਛੱਡ ਕਿਹੜੇ ਪਿਆਰ ਦੀ ਦੁਹਾਈ ਦੇਣ ਆਈ ਏ, ਛੱਡ ਕਿਹੜੇ ਪਿਆਰ ਦੀ ਦੁਹਾਈ ਦੇਣ ਆਈ ਏ। ਰਹਿਣ ਦੇ ਨੀ ਸਾਨੂੰ ਕੋਈ ਦਿਲਾਸਿਆਂ ਦੀ ਲੋੜ ਨਾ, ਦਿਲਾਸਿਆਂ ਦੀ ਲੋੜ ਨਾ, ਹੁੰਦੀ ਕਦੇ ਸੱਚ ਨੂੰ ਸਬੂਤਾਂ ਦੀ ਕੀ ਲੋੜ ਨਾ, ਸਬੂਤਾਂ ਦੀ ਕੀ ਲੋੜ ਨਾ। ਝੂਠੀਏ ਤੂੰ ਤਾਂ ਹੀ ਤਾਂ, ਝੂਠੀਏ ਤੂੰ ਤਾਂ ਹੀ ਤਾਂ ਗਵਾਹੀ ਦੇਣ ਆਈ ਏ। ਛੱਡ ਕਿਹੜੇ ਪਿਆਰ ਦੀ ਦੁਹਾਈ ਦੇਣ ਆਈ ਏ, ਛੱਡ ਕਿਹੜੇ ਪਿਆਰ ਦੀ ਦੁਹਾਈ ਦੇਣ ਆਈ ਏ, ਛੱਡ ਕਿਹੜੇ ਪਿਆਰ ਦੀ ਦੁਹਾਈ ਦੇਣ ਆਈ ਏ।
ਬਹੁਤ ਅੱਛੇ, ਬਹੁਤ ਹੀ ਖੂਬਸੂਰਤ, ਬੜਾ ਪਿਆਰਾ ਗੀਤ ਗਾਇਆ ਤੁਸੀਂ। Arshpreet, ਮੈਂ ਚਾਹੁੰਦਾ ਹੈ ਕਿ ਕਿਸੇ ਹੋਰ ਗੀਤ ਦੇ ਨਾਲ ਦਰਸ਼ਕਾਂ ਦੀ ਸਾਂਝ ਜ਼ਰੂਰ ਪਵਾਓ। ਤੁਹਾਡੀ ਆਵਾਜ਼ ਬੜੀ ਮਿੱਠੀ ਹੈ, ਤੁਹਾਨੂੰ ਵੀ ਜਨੂੰਨ ਹੈ, ਤੁਹਾਨੂੰ ਗਾਉਣ ਦਾ ਸ਼ੌਕ ਹੈ। ਇਹ ਇਸ ਹੱਦ ਤੱਕ ਹੈ ਕਿ ਤੁਹਾਡਾ ਮਿਰਜ਼ ਬਣ ਗਿਆ ਤੁਹਾਡਾ, ਇਹ ਤੁਹਾਡੇ ਰੋਗ ਦੀ ਦਵਾ ਜਿਹੜੀ ਉਹ ਗਾਉਣਾ ਹੀ ਹੈ। ਸੋ ਮੈਂ ਚਾਹੂੰਗਾ ਕਿ ਅਸੀਂ ਚਾਹੁੰਦੇ ਹਾਂ ਕਿ ਤੁਹਾਡੇ ਨਾਲ ਗੱਲਾਂ ਬਾਤਾਂ ਜਿਹੜੀਆਂ ਉਹ ਘੱਟ ਕਰੀਏ ਅਤੇ ਦਰਸ਼ਕਾਂ ਨੂੰ ਤੁਹਾਡੀ ਜਿਹੜੀ ਸੰਗੀਤ ਦੇ ਨਾਲ, ਤੁਹਾਡੀ ਖੂਬਸੂਰਤ ਆਵਾਜ਼ ਦੇ ਨਾਲ, ਤੁਹਾਡੇ ਸੁਰ ਦੇ ਗਿਆਨ ਦੇ ਨਾਲ ਤੁਹਾਨੂੰ ਜਿਹੜੀ ਉਹ ਸਾਂਝ ਪਵਾਈਏ। ਸਾਡਾ ਵੀ ਸੁਣਨ ਨੂੰ ਜੀ ਕਰਦਾ, ਸਾਡੇ ਦਰਸ਼ਕਾਂ ਦਾ ਵੀ ਜਿਹੜਾ ਹੈਗਾ ਉਹ ਜੀ ਕਰਦਾ। ਸੋ ਕਿਸੇ ਖੂਬਸੂਰਤ ਗੀਤ ਦੇ ਨਾਲ ਸਾਂਝ ਪਵਾਓ, ਫੋਰਸਫੁਲੀ ਗੀਤ ਗਾਓ।
ਇੰਨਾ ਨਾ ਪਿਆਰ ਕਰ ਝੱਲਾ ਕਿਤੇ ਹੋ ਜਾਵਾਂ, ਰੱਬ ਨਾ ਕਰੇ ਨੀ ਮੈਂ ਕੱਲਾ ਕਿਤੇ ਹੋ ਜਾਵਾਂ। ਇੰਨਾ ਨਾ ਪਿਆਰ ਕਰ ਝੱਲਾ ਕਿਤੇ ਹੋ ਜਾਵਾਂ, ਰੱਬ ਨਾ ਕਰੇ ਨੀ ਮੈਂ ਕੱਲਾ ਕਿਤੇ ਹੋ ਜਾਵਾਂ। ਪਹਿਲੀ ਵਾਰੀ ਦੁਨੀਆ 'ਤੇ, ਪਹਿਲੀ ਵਾਰੀ ਦੁਨੀਆ 'ਤੇ ਹੋਊ ਐਡਾ ਕਹਿਰ ਨੀ, ਮੌਤ ਵੀ ਨੀ ਆਉਣੀ ਮੈਨੂੰ ਤੇਰੇ ਤੋਂ ਬਗੈਰ ਨੀ, ਮੌਤ ਵੀ ਨੀ ਆਉਣੀ ਮੈਨੂੰ ਤੇਰੇ ਤੋਂ ਬਗੈਰ ਨੀ। ਹਾਏ, ਅੱਜ ਤੱਕ ਮੰਗਿਆ ਨੀ ਕੁਝ ਵੀ ਮੈਂ ਰੱਬ ਤੋਂ, ਇੱਕ ਸਾਹ ਜ਼ਰੂਰ ਮੰਗੂ ਤੇਰੇ ਲਈ ਅਲੱਗ ਤੋਂ। ਜਾਂਦੀ ਵਾਰੀ ਬਸ ਤੇਰੇ, ਜਾਂਦੀ ਵਾਰੀ ਬਸ ਤੇਰੇ ਚੁੰਮਣੇ ਨੇ ਪੈਰ ਨੀ, ਮੌਤ ਵੀ ਨੀ ਆਉਣੀ ਮੈਨੂੰ ਤੇਰੇ ਤੋਂ ਬਗੈਰ ਨੀ, ਮੌਤ ਵੀ ਨੀ ਆਉਣੀ ਮੈਨੂੰ ਤੇਰੇ ਤੋਂ ਬਗੈਰ ਨੀ। ਹਾਏ।
ਬਹੁਤ ਖੂਬਸੂਰਤ, ਬਹੁਤ ਹੀ ਪਿਆਰਾ ਗੀਤ ਗਾਇਆ ਤੁਸੀਂ। ਕਾਲਜ ਦੇ ਵਿੱਚ ਜਿਹੜੇ ਤੁਹਾਡੇ ਲੈਕਚਰ ਲੱਗਦੇ ਆ ਮਿਊਜ਼ਿਕ ਦੇ, ਤਾਂ ਉੱਥੇ ਜਿਹੜੇ ਕਿੰਨੇ ਕੁ ਸਟੂਡੈਂਟ ਹੁੰਦੇ?
ਸਰ, ਸਟੂਡੈਂਟ 20-25 ਤੋਂ ਜ਼ਿਆਦਾ ਹੁੰਦੇ ਜੀ।
ਤਾਂ ਉੱਥੇ ਜਦੋਂ ਤੁਹਾਨੂੰ ਪੜ੍ਹਾਇਆ ਜਾਂਦਾ ਹੈ, ਜਿਹੜੀ ਮੈਡਮ ਤੁਹਾਡੇ ਮਿਊਜ਼ਿਕ ਟੀਚਰ ਹੈਗੇ ਆ, ਉਹ ਪੜ੍ਹਾਉਂਦੇ ਆ, ਫਿਰ ਉਹ ਤੁਹਾਨੂੰ ਥਿਊਰੀ ਵੀ ਪੜ੍ਹਾਉਂਦੇ ਹੋਣਗੇ, ਅਤੇ ਇੰਨੇ ਕੁ ਸਮੇਂ ਦੇ ਵਿੱਚ ਸਾਰੇ ਬੱਚੇ ਜਿਹੜੇ ਉਹ ਰਿਆਜ਼ ਕਿਵੇਂ ਕਰਦੇ ਆ?
ਸਰ, ਰਿਆਜ਼ ਵੀ ਇਕੱਠਿਆਂ ਦੀ ਕਰਵਾਉਂਦੇ ਜੀ, ਬਾਕੀ ਮੈਂ ਘਰ ਆ ਕੇ ਵੀ ਕਰਦੀ ਜੀ।
ਹਾਂ, ਕਿਉਂਕਿ ਸਾਰੇ ਬੱਚੇ ਜਿਹੜੇ ਹੈਗੇ ਉਹ ਇੱਕੋ ਜਿਹਾ ਉਹਨਾਂ ਨੂੰ ਸੁਰ ਦਾ ਗਿਆਨ ਨਹੀਂ ਹੋ ਸਕਦਾ, ਇੱਕੋ ਜਿਹੀ ਕੋਈ ਆਵਾਜ਼ ਨਹੀਂ ਹੋ ਸਕਦੀ। ਸਾਰੇ ਬੱਚੇ ਗਰੁੱਪ ਦੇ ਵਿੱਚ ਚਲੋ ਠੀਕ ਹੈ ਵੀ ਸਮਾਂ ਥੋੜ੍ਹਾ ਹੁੰਦਾ ਹੈ ਅਤੇ ਜਿਹੜੇ ਬੱਚੇ ਜਿਹੜੇ ਉਹ ਰਿਆਜ਼ ਉਹਨਾਂ ਨੇ ਦੱਸ ਦਿੱਤਾ ਜਾਂਦਾ, ਕਿਉਂਕਿ ਮੈਡਮ ਨੇ ਤਾਂ ਪੜ੍ਹਾਉਣਾ ਹੀ ਹੁੰਦਾ। ਗੱਲ ਤਾਂ ਸਾਰੀ ਮਿਹਨਤ 'ਤੇ ਰਿਆਜ਼ 'ਤੇ ਹੈ ਨਾ। ਕਾਲਜ ਦੇ ਵਿੱਚ ਤਾਂ ਲੈਸਨ ਮਿਲਣਾ, ਮਿਹਨਤ ਤਾਂ ਘਰ ਆ ਕੇ, ਹੋਮਵਰਕ ਤਾਂ ਘਰ ਕਰਨਾ ਹੈ ਨਾ। ਘਰ ਕਿੰਨਾ ਕੁ ਰਿਆਜ਼ ਕਰਦੇ ਹੋ?
ਸਰ, ਘਰ ਮੈਂ ਆ ਕੇ ਸ਼ਾਮ ਨੂੰ ਜਦੋਂ ਟਾਈਮ ਮਿਲਦਾ ਉਦੋਂ ਵੀ ਕਰਦੀ ਹਾਂ, ਬਾਕੀ ਮੋਰਨਿੰਗ ਟਾਈਮ।
ਜਿਹੜਾ ਤੁਹਾਨੂੰ ਦੱਸਿਆ ਜਾਂਦਾ ਹੈ ਕਿਸੇ ਵੀ ਕਿਸੇ ਸੁਰ ਬਾਰੇ, ਵੋਕਲ ਦੇ ਵਿੱਚ ਜੋ ਕੁਝ ਗਿਆਨ ਦਿੱਤਾ ਜਾਂਦਾ ਹੈ, ਕਿਸੇ ਰਾਗ ਬਾਰੇ, ਰਾਗ ਵੀ ਪੜ੍ਹਾਉਂਦੇ ਆ?
ਹਾਂਜੀ।
ਅੱਛਾ, ਫਿਰ ਉਹ ਘਰ ਆ ਕੇ ਤੁਸੀਂ ਮਿਹਨਤ ਕਰਦੇ ਹੋ, ਰਿਆਜ਼ ਕਰਦੇ ਹੋ?
ਹਾਂਜੀ ਸਰ।
ਫਿਰ ਉਹ ਕਾਲਜ ਦੇ ਵਿੱਚ ਆ ਕੇ ਇਕੱਲੇ ਇਕੱਲੇ ਬੱਚੇ ਤੋਂ ਸੁਣਿਆ ਜਾਂਦਾ ਦੁਬਾਰਾ, ਜਾਂ ਉਹ ਲੈਸਨ ਦੇ ਦਿੱਤਾ ਜਾਂਦਾ ਹੈ ਅਤੇ ਬੱਚੇ ਮਿਹਨਤ ਕਰਦੇ ਰਹਿੰਦੇ ਆ, ਤਾਂ ਉਹਦਾ ਜਿਹੜਾ ਹੈਗਾ ਰਿਜ਼ਲਟ ਜਿਹੜਾ ਹੈਗਾ ਉਹ ਸਾਲਾਨਾ ਇਮਤਿਹਾਨ 'ਚ ਹੀ ਹੁੰਦਾ?
ਨਹੀਂ ਸਰ, ਮੈਂ ਮਤਲਬ ਜਿਹੜੇ ਵੀ ਨਹੀਂ ਵੀ ਜਿਨ੍ਹਾਂ ਤੋਂ ਵੀ ਨਹੀਂ ਹੁੰਦਾ, ਉਹਨਾਂ ਫਿਰ ਦੁਬਾਰਾ ਦੱਸਦੇ ਆ ਜੀ ਵੀ ਬੇਟੇ ਐਂ ਨਹੀਂ ਐਂ ਕਰਨਾ।
ਇਹਦਾ ਮਤਲਬ ਜਿਹੜਾ ਹੈ ਤੁਹਾਨੂੰ ਹੋਮਵਰਕ ਦਿੰਦੇ ਆ, ਕਾਲਜ ਪੜ੍ਹਾਇਆ ਜਾਂਦਾ, ਉਸ ਤੋਂ ਬਾਅਦ ਦੇ ਵਿੱਚ ਜਿਹੜੇ ਮੈਡਮ ਤੁਹਾਡੇ ਕੋਲੋਂ ਸੁਣਦੇ ਆ ਬਕਾਇਦਾ, ਘਰੋਂ ਤੁਸੀਂ ਮਿਹਨਤ ਕਰਕੇ ਰਿਆਜ਼ ਕਰਕੇ ਜਾਂਦੇ ਹੋ?
ਹਾਂਜੀ।
Arshpreet, ਕਿਸੇ ਖੂਬਸੂਰਤ ਗੀਤ ਦੇ ਨਾਲ ਸਾਂਝ ਪਾਓ, ਤੁਹਾਡੀ ਆਵਾਜ਼ ਬੜੀ ਪਿਆਰੀ ਹੈ। ਤੋ ਮੈਂ ਚਾਹੁੰਦਾ ਹਾਂ ਕਿ ਸਾਡਾ ਪੰਜਾਬ ਜਿਹੜਾ ਹੈਗਾ, ਅੱਧਾ ਪੰਜਾਬ ਜਿਹੜਾ ਹੈ ਵਿਦੇਸ਼ਾਂ ਨੂੰ ਤੁਰਿਆ ਜਾਂਦਾ, ਨਿੱਤ ਜਿਹੜੇ ਹੈਗੇ ਗੱਡੀਆਂ ਭਰ ਭਰ ਜਿਹੜੀਆਂ ਟੈਕਸੀਆਂ, ਜਹਾਜ਼ ਭਰ ਭਰ ਜਿਹੜੇ ਵਿਦੇਸ਼ਾਂ ਨੂੰ ਤੁਰੇ ਜਾ ਰਹੇ ਆ। ਸੋ ਸਾਡੀ ਜਿਹੜੀ ਹੈਗੀ ਗਾਇਕੀ ਮੌਜੂਦਾ ਦੌਰ ਦੀ, ਉਹਦੇ ਵਿੱਚ ਇੱਕ ਦਰਦ ਹੈ ਕਿ ਪ੍ਰਵਾਸ ਹੋ ਰਿਹਾ ਹੈ, ਨਿੱਤ ਦਿਨ ਪ੍ਰਵਾਸ ਹੋ ਰਿਹਾ ਹੈ। ਉੱਥੇ ਜਿਹੜੇ ਇਹ ਬੱਚੇ ਉਹ ਇੱਥੋਂ ਵਾਲੇ ਮਾਂ ਪਿਓ ਦੇ ਨਾਲ ਨਿੱਘ ਮਾਣਨ ਨੂੰ ਤਰਸਦੇ ਆ, ਇੱਥੋਂ ਵਾਲੇ ਜਿਹੜੇ ਮਾਂ ਪਿਓ ਹੈਗਾ ਉਹ ਉੱਥੋਂ ਵਾਲੇ ਬੱਚਿਆਂ ਦਾ ਸਾਥ ਮਾਣਨ ਨੂੰ ਤਰਸਦੇ ਆ। ਤਾਂ ਸਾਡੀ ਗਾਇਕੀ ਨੇ ਵੀ ਮੋੜਾ ਕੱਟਿਆ, ਸਾਡੀ ਗੀਤਕਾਰੀ ਨੇ ਵੀ ਮੋੜਾ ਕੱਟਿਆ। ਤਾਂ ਇਸ ਵਾਸਤੇ ਜਿਹੜੇ ਹੈਗੇ ਆ ਸਾਡਾ ਸੰਗੀਤ ਉਹੋ ਜਿਹਾ ਹੋ ਰਿਹਾ, ਉਸ ਪਾਸੇ ਨੂੰ ਮੁੜ ਰਿਹਾ, ਸਾਡੀ ਗਾਇਕੀ ਉਸ ਪਾਸੇ ਨੂੰ ਮੁੜ ਰਹੀ ਆ। ਸੋ ਵਿਦੇਸ਼ ਨਾਲ ਸੰਬੰਧਿਤ ਜਿਹੜੇ ਹੈਗਾ ਉਹ ਲੋਕ ਵੀ ਸਾਡੇ ਦਰਸ਼ਕ ਜਿਹੜੇ ਹੈਗੇ ਉਹ ਮੁਲਾਕਾਤ ਸੁਣ ਰਹੇ ਹੋਣਗੇ, ਕੋਈ ਉਹਨਾਂ ਦੇ ਦਰਦ ਦੀ ਗੱਲ, ਕੋਈ ਦੁੱਖ ਦੀ ਗੱਲ ਜਿਹੜੀ ਹੈਗੀ ਆ ਗੀਤ ਦੇ ਰੂਪ ਵਿੱਚ ਤੁਹਾਨੂੰ ਯਾਦ ਆ ਤਾਂ ਜ਼ਰੂਰ ਸੁਣਾਓ।
ਹਾਂਜੀ। ਅਸੀਂ ਰੁਲਦੇ ਰੁਲਦੇ ਪਹੁੰਚੇ ਵਿੱਚ ਪਰਦੇਸਾਂ ਦੇ, ਫਿਰ ਹੰਝੂਆਂ ਦੇ ਸੰਗ ਡੁੱਬ ਗਏ ਚੜ੍ਹਦੇ ਸੂਰਜ ਲੇਖਾਂ ਦੇ। ਅਸੀਂ ਰੁਲਦੇ ਰੁਲਦੇ ਪਹੁੰਚੇ ਵਿੱਚ ਪਰਦੇਸਾਂ ਦੇ, ਫਿਰ ਹੰਝੂਆਂ ਦੇ ਸੰਗ ਡੁੱਬ ਗਏ ਚੜ੍ਹਦੇ ਸੂਰਜ ਲੇਖਾਂ ਦੇ। ਹਰ ਰਿਸ਼ਤੇ ਨਾਲੋਂ ਟੁੱਟ ਗਏ, ਹਰ ਰਿਸ਼ਤੇ ਨਾਲੋਂ ਟੁੱਟ ਗਏ ਜਾਂ ਦੁੱਖਾਂ ਨਾਲ ਜੁੜ ਗਏ। ਜਦ ਲੱਗੇ ਕਰਨ ਕਮਾਈਆਂ ਸੀ ਉਦੋਂ ਮਾਪੇ ਤੁਰ ਗਏ, ਜਦੋਂ ਲੱਗੇ ਕਰਨ ਕਮਾਈਆਂ ਸੀ ਉਦੋਂ ਮਾਪੇ ਤੁਰ ਗਏ। ਅਸੀਂ ਰੁਲਦੇ ਰੁਲਦੇ ਪਹੁੰਚੇ ਵਿੱਚ ਪਰਦੇਸਾਂ ਦੇ। ਹੱਥ ਸਿਰ ਤੋਂ ਉੱਠਿਆ ਬਾਪੂ ਦਾ, ਛਾਵਾਂ ਨਾ ਮਿਲੀਆਂ, ਕਿੱਥੋਂ ਲੱਭ ਲਿਆ ਮੈਂ ਅਮੜੀ ਨੂੰ, ਰਾਵਾਂ ਨਾ ਮਿਲੀਆਂ। ਕਿੱਥੋਂ ਲੱਭ ਲਿਆ ਮੈਂ ਅਮੜੀ ਨੂੰ, ਰਾਵਾਂ ਨਾ ਮਿਲੀਆਂ। ਅਸੀਂ ਤਰਸਦੇ ਰਹਿਣਾ ਮੋਹ ਦੀਆਂ ਦੁਆਵਾਂ ਤੋਂ ਥੁੜ ਗਏ। ਜਦ ਲੱਗੇ ਕਰਨ ਕਮਾਈਆਂ ਸੀ, ਉਦੋਂ ਮਾਪੇ ਤੁਰ ਗਏ।
ਬਹੁਤ ਖੂਬਸੂਰਤ ਗੀਤ ਦੀ ਇੱਕ ਇੱਕ ਸਤਰ ਦੇ ਵਿੱਚ, ਇੱਕ ਇੱਕ ਲਫ਼ਜ਼ ਦੇ ਵਿੱਚ, ਇੱਕ ਇੱਕ ਸ਼ਬਦ ਦੇ ਵਿੱਚ ਦਰਦ ਭਰਿਆ ਹੈ ਸਾਡੇ ਪ੍ਰਵਾਸ ਦਾ, ਸਾਡੇ ਪੰਜਾਬ ਦਾ। ਸਾਡੀ ਗਾਇਕੀ ਰਾਹੀਂ ਰੂਪਮਾਨ ਹੋ ਕੇ ਸਾਹਮਣੇ ਆ ਰਿਹਾ ਹੈ ਉਹਨਾਂ ਮਾਵਾਂ ਦਾ ਦਰਦ, ਉਹਨਾਂ ਬੱਚਿਆਂ ਦਾ ਦਰਦ। ਸਮਰੱਥ ਗਾਇਕੀ ਅਸਲ ਵਿੱਚ ਜਿਹੜੀ ਹੀ ਲੋਕਾਂ ਦੀ ਰੂਹਾਂ ਦੀ ਗਾਇਕੀ ਉਹੀ ਹੁੰਦੀ ਹੈ ਜਿਹੜੀ ਲੋਕਾਂ ਦੇ ਦੁੱਖਾਂ ਸੁੱਖਾਂ, ਉਹਨਾਂ ਦੇ ਮਨ ਦੇ ਭਾਵਾਂ ਦੀ ਗੱਲ ਕਰਦੀ ਹੈ, ਮਨ ਦੀਆਂ ਹੂਕਾਂ ਦੀ ਗੱਲ ਕਰਦੀ ਹੈ। ਸਾਡੀ ਗਾਇਕੀ ਪ੍ਰਵਾਸ ਕਰ ਗਏ ਬੱਚਿਆਂ ਦੇ ਮਨਾਂ ਦੀ ਗੱਲ ਕਰ ਰਹੀ ਹੈ। ਗਾਇਕੀ ਵਾਸਤੇ ਸ਼ੁਭ ਸੰਕੇਤ ਹੈ, ਸ਼ੁਭ ਸ਼ਗਨ ਹੈ ਕਿ ਸਾਡੀ ਗਾਇਕੀ ਸਾਡੇ ਲੋਕਾਂ ਦੇ ਮਨਾਂ ਦੀ ਗੱਲ ਕਰਨ ਲੱਗੀ ਹੈ। ਬਹੁਤ ਹੀ ਖੂਬਸੂਰਤ। ਸੋ Arshpreet, ਮੈਂ ਚਾਹਾਂਗਾ ਕਿ ਅਸੀਂ ਮੁਲਾਕਾਤ ਦੀ ਸਮਾਪਤੀ ਵੱਲ ਵਧ ਰਹੇ ਹਾਂ। Nabar Bande channel ਦੇ ਦਰਸ਼ਕਾਂ ਦੇ ਨਾਲ ਤੁਸੀਂ ਕੋਈ ਗੱਲ ਸਾਂਝੀ ਕਰਨੀ ਚਾਹੁੰਦੇ ਹੋ ਤਾਂ ਤੁਹਾਡੇ ਕੋਲ ਇੱਕ ਬਹੁਤ ਵੱਡਾ ਪਲੇਟਫਾਰਮ ਹੈ, ਕੋਈ ਗੱਲ ਸਾਂਝੀ ਕਰਨੀ ਤਾਂ ਕਰ ਸਕਦੇ ਹੋ।
ਹਾਂਜੀ ਸਰ, Nabar Bande channel ਦੇ ਸਾਰੇ ਹੀ ਦਰਸ਼ਕਾਂ ਨੂੰ ਮੇਰੀ ਰਿਕੁਐਸਟ ਆ, ਆਪਦੇ ਕਮੈਂਟਾਂ ਵਿੱਚ ਲਾਈਕ, ਕਮੈਂਟ, ਸ਼ੇਅਰ ਕਰਕੇ ਆਪਦਾ ਮਤਲਬ ਦੱਸਣ ਕਿ ਮੇਰੀ ਆਵਾਜ਼ ਕਿਹੋ ਜਿਹੀ ਲੱਗੀ। ਸੋ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨ ਅਤੇ ਇਸ ਨੂੰ ਮਤਲਬ ਫੋਲੋ ਕਰਨ। Thank you.
ਸੋ ਇਹ ਸਨ Arshpreet Kaur. Cameraman Gurpreet Singh ਦੇ ਨਾਲ ਮੈਂ ਤੁਹਾਡਾ ਆਪਣਾ ਕੁਲਦੀਪ ਕੁਮਾਰ।